ਬਹੁਤ ਹੀ ਸਤਿਕਾਰਯੋਗ ਬਰਨਾਲੇ ਦੀ ਸਮੂਚੀ ਪ੍ਰੈਸ ਪੰਥਕ ਜਥੇਬੰਦੀਆਂ ਦੇ ਆਗੂ ਸਹਿਬਾਨ ਧਾਰਮਿਕ ਆਗੂ ਸਹਿਬਾਨ ਬਠਿੰਡਾ ਸਾਹਿਬ ਸਿੰਘ ਸਾਹਿਬ ਸਰ ਜਸਬੀਰ ਸਿੰਘੀ ਰੋਡੇ ਸਾਹਿਬ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਮੈਂ ਆਪ ਜੀ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦੀ ਹੈਗਾ ਜਿਹੜਾ ਤੁਸੀਂ ਸਾਰਿਆਂ ਨੇ ਮੇਰੇ ਤੇ ਐਡਾ ਵੱਡਾ ਭਰੋਸਾ ਕੀਤਾ ਹੈ ਘੱਟ ਉਮਰ ਹੈਗੀ ਐ 27 ਸਾਲ ਦੀ ਉਮਰ ਤੇ ਤੁਸੀਂ ਮੈਨੂੰ ਐਡਾ ਵੱਡਾ ਮੌਕਾ ਐਡੀ ਵੱਡੀ ਪਾਰਟੀਆਂ ਦੇ ਖਿਲਾਫ ਜੰਗ ਲੜਨ ਦਾ ਇਹ ਸਿਧਾਂਤਕ ਮੌਕਾ ਦਿੱਤਾ ਹੈ ਮੈਂ ਆਪ ਜੀ ਸਾਰਿਆਂ ਦਾ ਬਹੁਤ ਬਹੁਤ ਰਿਣੀ ਹਾਂ ਸਾਥ ਸੰਗਤ ਜੀ ਜਿਵੇਂ ਮੈਂ ਤੁਹਾਨੂੰ ਅਪੀਲ ਕਰਦਾ ਨੀਵੇਂ ਹੋ ਕੇ ਸਿਰ ਝੁਕਾ ਕੇ ਹੱਥ ਜੋੜ ਕੇ ਕਿਹਾਦ ਕੀ ਬਰਨਾਲੇ ਤੋਂ ਤੁਸੀਂ ਸਾਰੇ ਮੈਨੂੰ ਜਰੂਰ ਮੌਕਾ ਦੇਣ ਦੀ ਸੋਚਿਓ ਕਿਉਂਕਿ ਮੇਰੇ ਮਨ 'ਚ ਤੇ ਹੋਰ ਸਾਰੀਆਂ ਪੰਥਕ ਜਥੇਬੰਦੀਆਂ ਦੇ ਮਨ 'ਚ ਕਈ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਚੀਜ਼ਾਂ ਅਸੀਂ ਪੰਜਾਬ ਲਈ ਪੰਥ ਲਈ ਤੇ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਲਈ ਸਵਾਰਨਾ ਚਾਹੁੰਦੇ ਹੁਣ ਇੱਥੇ ਰਹਿ ਕੇ ਮੈਂ ਇਹ ਤਾਂ ਨਹੀਂ ਗਿਨਾ ਸਕਦਾ ਕਿ ਅਸੀਂ ਕਿਹੜੇ ਕਿਹੜੇ ਕੰਮ ਕੀਤੇ ਹੈਗੇ ਆ ਇਹਦੇ ਬਾਰੇ ਤੁਸੀਂ ਸਾਰੇ ਜਾਨੂ ਹੈਗੇ ਹੋ ਪਰ ਨੀਵੇਂ ਹੋ ਕੇ ਇਮਾਨਦਾਰੀ ਤੇ ਵਫਾਦਾਰੀ ਨਾਲ ਅਸੀਂ ਤੁਹਾਡੇ ਵਿੱਚ ਵਿਚਰਨਾ ਚਾਹੁੰਦੇ ਆ ਵਿਚਰ ਕੇ ਤੁਹਾਡੇ ਤੋਂ ਸਿੱਖ ਕੇ ਕਿਉਂਕਿ ਸਿੱਖ ਹੋਣ ਦਾ ਮਤਲਬ ਹੈਗਾ ਕਿ ਅਸੀਂ ਸਿੱਖੀਏ ਅਸੀਂ ਸਿੱਖਣਾ ਹੈਗਾ ਸਿੱਖ ਕੇ ਅਸੀਂ ਅੱਗੇ ਤੁਹਾਡੀ ਸੇਵਾ ਕਰਨਾ ਚਾਹੁੰਦੇ ਆ ਜਿਹੜੇ ਵੀ ਤੁਹਾਡੇ ਆਪ ਦੀ ਨਿੱਜੀ ਕੰਮ ਹੈਗੇ ਆ ਥਾਣਿਆਂ 'ਚ ਕਚੈਰੀਆਂ 'ਚ ਉਹਨਾਂ 'ਚੋਂ ਕੋਈ ਕੰਮ ਤੋਂ ਅਸੀਂ ਪਿੱਛੇ ਨਹੀਂ ਹਟਦੇ ਦਿਨ ਰਾਤ ਤੁਹਾਡੀ ਸੇਵਾ 'ਚ ਅਸੀਂ ਹਾਜ਼ਰ ਹੋਵਾਂਗੇ ਜਦੋਂ ਵੀ ਕਿਤੇ ਬਲਾਵਾ ਆਊਗਾ ਉੱਥੇ ਅਸੀਂ ਮੌਕੇ ਤੇ ਇਕਦਮ ਸਾਡੀ ਪਾਰਟੀ ਸਮੇਤ ਮੈਂ ਤੁਹਾਡਾ ਦਾਸ ਹਮੇਸ਼ਾ ਹਾਜ਼ਰ ਹੋਵਾਂਗਾ ਇੱਕ ਜਿਹੜੀ ਲੁੱਟਕਸੁੱਟ ਦੀ ਚੋਰੀਆਂ ਦੀ ਫਰੋਤੀਆਂ ਦੀ ਤੇ ਜਿਹੜੇ ਵਪਾਰੀਆਂ ਨੂੰ ਡਰੋਂਦੀ ਅੱਜ ਕੱਲ ਇੱਥੇ ਮਾਹੌਲ ਬਣਿਆ ਹੋਇਆ ਹੈ ਸ਼ਹਿਰ 'ਚ ਜਿੱਥੇ ਸਾਡਾ ਸ਼ਹਿਰ 6 ਵਜੇ ਬੰਦ ਹੋ ਜਾਂਦਾ ਹੈ ਸਾਰੀਆਂ ਦੁਕਾਨਾਂ ਬੰਦ ਹੋ ਜਾਂਦੀਆਂ ਮੈਂ ਇੱਥੇ ਜਿੱਤ ਕੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਕਾਨੂੰਨ ਵਿਵਸਥਾ ਦੀ ਸਥਿਤੀ ਸਵਧਾਨਕ ਤਰੀਕੇ ਨਾਲ ਆਪਦੇ ਹੱਥ ਲੈ ਲੈਣੀ ਹੈ ਇੱਥੇ ਕੋਈ ਡੀਐਸਪੀ ਕੋਈ ਐਸਐਚਓ ਕੋਈ ਥਾਣੇਦਾਰ ਦੀ ਜ਼ਰਤ ਨਹੀਂ ਪੈਣੀ ਕਿ ਉਹ ਕਿਸੇ ਚੋਰ ਤੋਂ ਰਿਸ਼ਵਤ ਲਵੇ ਰਿਸ਼ਵਤ ਇਕੱਠੀ ਕਰਕੇ ਇੱਥੇ ਦੇ ਐਮ.ਐਲ.ਏ ਸਹਬਾਨਾ ਕੋਲੇ ਜਾ ਕੇ ਜਮ੍ਹਾਂ ਕਰੇ ਇਹਨਾਂ ਨੂੰ ਅਸੀਂ ਨੱਥ ਪਾਉਣੀ ਹੈ ਇਹਨਾਂ ਨੇ ਚੋਰਾਂ ਨੂੰ ਫਰੋਤੀ ਮੰਗਣ ਵਾਲਿਆਂ ਨੂੰ ਡਕੈਤੀਆਂ ਨੂੰ ਇਹਨਾਂ ਨੇ ਲੁੱਟਖਸੁੱਟ ਕਰਨ ਵਾਲਿਆਂ ਨੂੰ ਖੁੱਲੀ ਛੁੱਟ ਦਿੱਤੀ ਹੋਈ ਹੈ ਜਦੋਂ ਸ਼ਿਕਾਇਤ ਕਰਤਾ ਠਾਣੇ 'ਚ ਜਾਂਦਾ ਹੈ ਨਾਲ ਦੀ ਨਾਲ ਉਤੋਂ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਿਹਦੇ ਖਿਲਾਫ ਸ਼ਿਕਾਇਤ ਹੁੰਦੀ ਹੈ ਚੋਰ ਨੂੰ ਚੋਰ ਤੋਂ ਪੈਸੇ ਲੈ ਕੇ ਸ਼ਿਕਾਇਤ ਕਰਤੇ ਨਾਲ ਰਾਜੀਨਾਮੇ ਕੀਤੇ ਜਾਂਦੇ ਆਹੀ ਪੈਸਾ ਮਹੀਨੇ ਬਾਏ ਮਹੀਨੇ ਇਥੇ ਚੁਣੇ ਹੋਏ ਨਮਾਇਦਿਆਂ ਨੂੰ ਜਮ੍ਹਾਂ ਕੀਤਾ ਜਾਂਦਾ ਅਸੀਂ ਗੁਰੂ ਦੇ ਸਿੱਖ ਹੈ ਅਸੀਂ ਇਹ ਕੰਮ ਨਹੀਂ ਹੋਣ ਦਵਾਗੇ ਅਸੀਂ ਕਦੀ ਗਲਤ ਕੰਮਾਂ 'ਚ ਹਿੱਸਾ ਨਹੀਂ ਲੈਂਦਾ ਅਸੀਂ ਕਿਸੇ ਨੂੰ ਇਸ ਇਲਾਕੇ 'ਚ ਲੈਣ ਨਹੀਂ ਦਵਾਗੇ ਅਸੀਂ ਇਹ ਸਾਰਾ ਸਿਸਟਮ ਨੂੰ ਨੱਥ ਪਾਵਾਂਗੇ ਇੱਥੇ ਚੋਰਾਂ ਦੇ ਡਕੈਤੀਆਂ ਦੇ ਦਿਮਾਗ 'ਚ ਡਰ ਪਰੂਗਾ ਵਪਾਰੀਆਂ ਦੇ ਦਿਲ ਖੁੱਲਣਗੇ ਰਾਤ ਦੇ 8 10 ਵਜੇ ਤੱਕ ਇੱਥੇ ਵਪਾਰ ਚੱਲੂਗਾ ਜਿੰਨੇ ਮੁੱਦੇ ਹੈਗੇ ਆਂ ਸ਼ਹਿਰ ਦੇ ਉਹਦੀ ਸਾਨੂੰ ਸਾਰਿਆਂ ਨੂੰ ਵਾਕਫੀਅਤ ਹੈਗੀ ਐ ਇੱਥੇ ਪਾਰਕਿੰਗ ਦੀ ਲੋੜ ਹੈ ਉਹਦੀ ਅਸੀਂ ਪ੍ਰਪੋਜ਼ਲ ਤਿਆਰ ਕਰਕੇ ਗਵਰਨਮੈਂਟ ਆਫ ਇੰਡੀਆ ਤੋਂ ਉਹਦੀ ਅਪਰੂਵਲ ਮਨਜ਼ੂਰੀ ਲੈਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇੱਥੇ ਬਹੁਤ ਮੁੱਖ ਮੰਤਰੀ ਆਏ ਹੈ ਬਹੁਤ ਪਾਰਟੀਆਂ ਨੇ ਇੱਥੇ ਰਾਜ ਕੀਤਾ ਇਸ ਨਗਰ ਕਚ ਕੋਈ ਡਿਗਰੀ ਕਾਲਜ ਕੋਈ ਯੂਨੀਵਰਸਿਟੀ ਹਾਇਰ এডਿਕੇਸ਼ਨ ਦਾ ਨਹੀਂ ਲੈ ਕੇ ਆਏ ਇੱਥੇ ਕੋਈ ਮਲਟੀ ਸਪੈਸ਼ਲਿਟੀ ਹਸਪੀਟਲ ਨਹੀਂ ਹੈਗਾ ਜਿੱਥੇ ਗਰੀਬ ਲੋਕਾਂ ਦਾ ਘੱਟ ਦਾਮ ਤੇ ਸਬਸਿਡਾਈਜ਼ਡ ਰੇਟਸ ਤੇ ਇਲਾਜ ਹੋ ਸਕੇ ਇਹਦੇ ਤੇ ਵੀ ਅਸੀਂ ਸਾਰੇ ਤੁਹਾਡੀ ਅੰਦਾਜ਼ ਨਾਲ ਤੁਹਾਨੂੰ ਵਿੱਚ ਲੈ ਕੇ ਅਸੀਂ ਪ੍ਰੋਪੋਜ਼ਲਸ ਤਿਆਰ ਕਰਕੇ ਅਸੀਂ ਭਾਰਤ ਸਰਕਾਰ ਤੋਂ ਪੈਸਾ ਲੈ ਕੇ ਇੱਥੇ ਅਸੀਂ ਇਹਨਾਂ ਚੀਜ਼ਾਂ ਨੂੰ ਖੋਲਣ ਦੇ ਪ੍ਰਬਾਲੇ ਕਰਾਂਗੇ ਸਤਸੰਗਤ ਜੀ ਜਿਹੜੇ ਪੰਥ ਦੇ ਦਬੇ ਹੋਏ ਲੋਕਾਂ ਦੇ ਘੱਟ ਗਿਣਤੀਆਂ ਦੇ ਮਸਲੇ ਹਨ ਉਹਨਾਂ ਮਸਲਿਆਂ ਨੂੰ ਆਪਾਂ ਜਿਵੇਂ ਬਠਿੰਡਾ ਸਾਹਿਬ ਨੇ ਬੰਦੀ ਸਿੱਖਾਂ ਦੀ ਗੱਲ ਕੀਤੀ ਹੈ ਜਿਹੜੇ ਹਿਊਮੈਨਿਟਰੀਅਨ ਗਰਾਉਂਡਸ ਤੇ ਮਸਲੇ ਅੱਜ ਘੱਟ ਗਿਣਤੀਆਂ ਦੇ ਖਿਲਾਫ ਸਿਰਜੇ ਗਏ ਹਨ ਉਹਨਾਂ ਮਸਲਿਆਂ ਨੂੰ ਆਪਾਂ ਪੂਰੀ ਜੁਰਤ ਨਾਲ ਅਸੈਂਬਲੀ 'ਚ ਚੁੱਕਾਂਗੇ ਸੋ ਜਿਹੜੇ ਇਹ ਮੁੱਦੇ ਹੈਗੇ ਆ ਇਹਨਾਂ ਮੁੱਦਿਆਂ ਤੇ ਇੱਕ ਐਮਐਲਏ ਜਾਂ ਇੱਕ ਐਮਐਲਏ ਦਾ ਕੈਂਡੀਡੇਟ ਤੁਹਾਡੇ ਤੇ ਕੋਈ ਆਸਾਨ ਨਹੀਂ ਮਨਾ ਸਕਦਾ ਇਹ ਮੇਰੇ ਕੰਨ ਪੁੱਟ ਕੇ ਕਿਸੇ ਨੇ ਨਹੀਂ ਆਖਿਆ ਕਿ ਗੋਵਿੰਦ ਤੂੰ ਜਾ ਕੇ ਮੈਦਾਨ ਚ ਜਾ ਕੇ ਲੜ ਕੇ ਆ ਇਹ ਮੈਂ ਫੈਸਲਾ ਆਪ ਵੀ ਪ੍ਰਵਾਨ ਕੀਤਾ ਹੈ ਇਹਨਾਂ ਸਾਰਿਆਂ ਨੇ ਸੀਨੀਅਰ ਲੀਡਰਸ ਨੇ ਇਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਤੇ ਮੈਂ ਇਨਾਂ ਦੀਆਂ ਬੇਨਤੀਆਂ ਕੀਤੀਆਂ ਕਿ ਮੈਨੂੰ ਆ ਮੌਕਾ ਜ਼ਰੂਰ ਦਿੱਤਾ ਜਾਵੇ ਸੋ ਕੱਲ ਜੇ ਮਾਲਕ ਸਾਡੇ ਤੋਂ ਸੇਵਾ ਲੈਂਦੇ ਆ ਤੇ ਫੇਰ ਅਸੀਂ ਤੁਹਾਨੂੰ ਇਹ ਆਸਾਨ ਨਹੀਂ ਗਿਣਾ ਸਕਦੇ ਕਿ ਅਸੀਂ ਤੁਹਾਡੇ ਲਈ ਆ ਵੀ ਕੀਤਾ ਆ ਵੀ ਕੀਤਾ ਆ ਵੀ ਕਰ ਰਹੇ ਆ ਇਹ ਸਾਡੀ ਜ਼ਿੰਮੇਵਾਰੀ ਸਾਡੀ ਨੈਤਿਕ ਰਿਸਪੋਨਸੀਬਿਲਟੀ ਜ਼ਿੰਮੇਵਾਰੀ ਬੰਦੀ ਹੈ ਤੇ ਬਗੈਰ ਕੋਈ ਆਸਾਨ ਮਨਾਏ ਕਿ ਭਾਈ ਤੁਹਾਨੂੰ ਠਾਣੇ 'ਚ ਤੁਹਾਡੀ ਹਮਾਇਤ ਕਰਤੀ ਹੁਣ ਤੁਸੀਂ ਸਾਡੇ ਨਾਲ ਬੰਨੇ ਹੋਏ ਹੋ ਤੁਸੀਂ ਸਾਡੇ ਨਾਲ ਡਟ ਕੇ ਜੁੜੇ ਰਹੋ ਇਹੋ ਜਿਹਾ ਮਾਹੌਲ ਅਸੀਂ ਕਦੀ ਤੁਹਾਡੇ ਨਾਲ ਇਹੋ ਜਿਹੇ ਰਿਸ਼ਤੇ ਲੈਣ ਦੇਣ ਦੇ ਨਹੀਂ ਅਜਮਾਵਾਂਗੇ ਜਿਹੜਾ ਮੁੱਖ ਏਜੰਡਾ ਹੈ ਸਾਡਾ ਕਿਉਂਕਿ ਇਹ ਸਾਰੇ ਕੰਮ ਮੈਂ ਤੁਹਾਨੂੰ ਦੱਸਿਆ ਇਹ ਸਾਡੀ ਜ਼ਿੰਮੇਵਾਰੀ ਹੈ ਮੁੱਖ ਏਜੰਡਾ ਸਾਡੀ ਨਵੀਂ ਪੀੜ੍ਹੀ ਹੈ ਸਾਡੀ ਨਵੀਂ ਫਸਲ ਹੈ ਜਿਹੜੇ ਬੱਚੇ ਨੇ ਸਾਡੇ ਉਹਦੇ 'ਚ ਸਾਡੇ ਮਤਲਬ ਸਾਰਿਆਂ ਦੇ जातपात ਉੱਪਰ ਉੱਠ ਕੇ ਵਰਗਾਂ ਤੋਂ ਉੱਪਰ ਉੱਠ ਕੇ ਧਰਮਾਂ ਤੋਂ ਉੱਪਰ ਉੱਠ ਕੇ ਅੱਜ ਸਾਡੀ ਨਸਲ ਕੁਸ਼ੀ ਹੋ ਰਹੀ ਹੈ ਅੱਜ ਸਾਡੇ ਘਰਾਂ 'ਚ ਛਿੱਟਾ ਵੱਡ ਗਿਆ ਹੈ ਹਰੇਕ ਦਾ ਨੌਜਵਾਨ ਪੁੱਤ ਕਿਤੇ ਨਾ ਕਿਤੇ ਨਸ਼ਿਆਂ ਨਾਲ ਪ੍ਰਭਾਵਿਤ ਹੈ ਜਿਹੜਾ ਇਹ ਨਸ਼ਾ ਇਹ ਨਸਲ ਕੁਸ਼ੀ ਦਾ ਹਥਿਆਰ ਹੈ ਸਰਕਾਰਾਂ ਇਸ ਦੇ ਨਾਲ ਆਪਦਾ ਆਮਦਨ ਇਕੱਠਾ ਕਰਦੀ ਹੈ ਆਮਦਨ ਇਕੱਠਾ ਕਰਕੇ ਸਾਰਾ ਸਰਮਾਇਆ ਇਹ ਸਰਕਾਰਾਂ ਦੂਜੇ ਸੂਬਿਆਂ 'ਚ ਚੋਣ ਜਿੱਤਣ ਵਾਸਤੇ ਵਰਤਦੀਆਂ